ਬਰਸਾਤੀ ਮੱਕੀ ਜਿਹੜਾ ਬੰਦਾ ਬੀਜੇਗਾ, ਮੈਂ MSP ਤੇ ਉਹਦੀ ਮੱਕੀ ਖਰੀਦਾਂਗਾ। ਮੱਕੀ ਪੱਕ ਗਈ ਆ। ਮੈਂ ਪਿਛਲੇ ਦਿਨੀ ਖੁੱਡੀਆਂ ਸਾਹਿਬ ਨੂੰ ਮਿਲਿਆ ਔਰ ਚੀਫ ਸੈਕਟਰੀ ਸਾਹਿਬ ਨੂੰ ਮਿਲਿਆ। ਉਹਨਾਂ ਨੂੰ ਮਿਲ ਕੇ ਮੈਂ ਕਿਹਾ, ਜੀ ਸਾਡੇ ਕੋਲ ਸਾਡਾ ਆਪਣਾ ਡਾਟਾ ਤਾਂ ਹੈਗਾ, ਬਟ ਕੁਝ ਬੰਦਿਆਂ ਨੇ ਡਾਇਰੈਕਟਲੀ ਬੀਜੀ ਆ, ਕੁਝ ਨੇ ਤੁਹਾਡੇ ਮਹਿਕਮੇ ਕਰਕੇ ਵੀ ਬੀਜੀ ਹੋਊਗੀ।
ਤੇ ਉਹ ਲਿਸਟ ਸਾਨੂੰ ਤੁਸੀਂ ਦਵਾ ਦਿਓ, ਕਿਉਂਕਿ ਉਹਨਾਂ ਨੂੰ ਇਹਨਾਂ ਨੇ ਕੰਪਨਸੇਸ਼ਨ ਵੀ ਦੇਣਾ ਨਾ ਉਹਦਾ ਸੱਤ ਹਜ਼ਾਰ ਰੁਪਏ ਜਾਂ ਕਿੰਨੇ ਹਜ਼ਾਰ ਰੁਪਏ ਕਿੱਲਾ ਝੋਨੇ ਤੋਂ ਮੱਕੀ, ਮੱਕੀ ਤੇ ਆਉਣ ਤੇ ਬਿਜਲੀ ਦਾ ਬੈਨੀਫਿਟ।
ਤੇ ਇਹਨਾਂ ਕੋਲ ਲਿਸਟ ਆ ਤੇ ਦੇ ਵਰ ਕਾਈਂਡ ਇਨਫ ਕਿ ਸਾਨੂੰ ਲਿਸਟ ਦੇਤੀ। ਲਿਸਟ ਮੈਂ ਮੰਗੀ ਕਾਹਦੇ ਲਈ? ਮੇਰੇ ਵਾਲਾ ਤਾਂ ਹੈਗਾ, ਮੈਨੂੰ ਪਤਾ ਹੈ ਕਿਹੜੀ ਮੰਡੀ 'ਚ ਆਪਾਂ ਉਹਨਾਂ ਦਾ ਪਰਚੇਜ਼ ਸੈਂਟਰ ਖੋਲ੍ਹਣਾ। ਇਹਨਾਂ ਦੀ ਲਿਸਟ ਨਾਲ ਸਾਨੂੰ ਫਾਇਦਾ ਇਹ ਹੋਇਆ ਕਿ ਪੰਜਾਬ ਦੇ ਵਿੱਚ ਸਾਨੂੰ ਕੋਈ ਮਾੜਾ ਨਹੀਂ ਕਹਿ ਸਕਦਾ। ਤੇ ਉਹ ਅਸੀਂ ਪਰਚੇਜ਼ ਹੁਣ ਚਾਲੂ, ਕੱਲੇ ਕੱਲੇ ਬੰਦੇ ਨੂੰ ਟੈਲੀਫੋਨ ਰਾਹੀਂ ਅਸੀਂ ਬਣਾ ਲਿਆ ਉਹਨਾਂ ਨਾਲ ਕੰਟੈਕਟ, ਔਰ ਉਹਨਾਂ ਨੂੰ ਇਹ ਕਿਹਾ ਕਿ ਭਾਈ ਮੈਂ ਮੈਂ ਚਾਹਾਂਗਾ ਜੇ ਤੁਸੀਂ ਟੈਲੀਫੋਨ ਨੰਬਰ ਲਿਖ ਦਿਓ ਕਿ ਰਾਣਾ ਸ਼ੂਗਰ ਵੱਲੋਂ ਗੁਰਸੇਵਕ ਸਿੰਘ ਨੌਂ ਅੱਠ ਸੱਤ ਸੱਤ ਅੱਠ ਇੱਕ।
ਸੱਤ ਚਾਰ ਇੱਕ ਅੱਠ ਟੈਲੀਫੋਨ ਨੰਬਰ ਹੈ। ਇੱਕ ਮੈਨੇਜਰ ਦੀ ਡਿਊਟੀ ਲਾਈ ਹੈ ਕਿ ਪਹਿਲੀ ਗੱਲ ਤੇ ਪਰਚੇਜ਼ ਐਜ਼ ਪਰ ਸਪੈਸੀਫਿਕੇਸ਼ਨਸ ਜੋ ਗਵਰਨਮੈਂਟ ਆਫ ਇੰਡੀਆ ਕਹਿੰਦੀ ਹੈ ਕਿ ਚੌਵੀ ਸੌ ਚੌਵੀ ਸੌ ਰੁਪਏ MSP ਉਹ ਦਿਆਂਗੇ, ਮੋਇਸਚਰ ਜੋ ਪ੍ਰਿਸਕ੍ਰਾਈਬਡ ਹੈ ਉਹਦੇ ਹਿਸਾਬ ਨਾਲ ਅਸੀਂ ਉਹ ਮੱਕੀ ਪਰਚੇਜ਼ ਕਰਾਂਗੇ। ਤੇ ਉਹਦੀ ਲਿਫਟਿੰਗ ਦੇ ਤੇ ਉਹਦੇ ਫਾਈਨੈਂਸਿਸ ਦੇ ਅਰੇਂਜਮੈਂਟ ਕਰਨ ਲਈ ਮੰਤਰੀ ਜੀ ਕੋਲ ਗਏ ਸੀਗੇ, ਉਹ ਸਾਰੇ ਹੋ ਗਏ ਆ ਐਂਡ ਅਸੀਂ ਲਿਫਟਿੰਗ ਚਾਲੂ ਕਰ ਰਹੇ। ਕੋਈ ਬੰਦਾ ਵੀ ਇਸ ਨੰਬਰ ਤੇ ਕੰਟੈਕਟ ਕਰਕੇ ਸਾਨੂੰ ਦੱਸ ਸਕਦਾ ਕਿ ਭਾਈ ਮੇਰੇ ਕੋਲ ਮੱਕੀ ਆ ਬਰਸਾਤੀ। ਨੌਂ ਅੱਠ ਸੱਤ ਸੱਤ ਅੱਠ ਇੱਕ ਸੱਤ ਚਾਰ ਇੱਕ ਅੱਠ, ਗੁਰਸੇਵਕ ਸਿੰਘ। ਇੱਕ ਤਾਂ ਮਕਸਦ ਇਹ ਸੀ। ਦੂਜਾ
ਇਸੇ ਦੇ ਨਾਲ ਜੁੜਿਆ ਹੋਇਆ ਵਿਧਾਨ ਸਭਾ ਦੇ ਵਿੱਚ ਮਿਸਟਰ ਗੋਇਲ ਜਿਹੜੇ ਵਜ਼ੀਰ ਨੇ ਇਰੀਗੇਸ਼ਨ ਦੇ,
ਕਰਦੇ ਤੁਸੀਂ ਉਹ ਕਾਲ ਕਰੇਗਾ, ਤੁਸੀਂ ਉਹ ਜ਼ਿਆਦਾ ਬੰਦਾ ਚਾਰ ਸੌ
ਸਾਡਾ ਬੰਦਾ ਉਹਦੇ ਪ੍ਰਬੰਧ ਸਾਰੇ ਕਰੇਗਾ।
ਰੀਚ ਘੱਟ ਤੱਕ।
ਉਹ ਘਰੋਂ ਘਰ ਮੇਰੇ ਬੰਦੇ ਜਾਣਗੇ, ਉੱਥੇ ਪੈਂਫਲੇਟ ਤੇ ਮੇਰੀ ਚਿੱਠੀ ਵੀ ਦੇ ਕੇ ਆਉਣਗੇ।
ਸਰ, ਕਿੰਨਾ
ਮੈਂ ਹੁਣ ਡਿਟੇਲ ਨਹੀਂ ਨਾ।
ਲਿਸਟ 'ਚ ਕਿੰਨੇ ਬੰਦੇ ਹੈਗੇ ਟੋਟਲ ਹੈਗਾ?
ਕਿੰਨਾ ਸਰ ਲਿਫਟ ਕਰ ਰਹੇ ਹੋ ਤੁਸੀਂ?
ਇਹ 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 ਦੇਖੋ, ਪਹਿਲੇ ਪਹਿਲੇ ਸਾਲ ਇਹ ਮੈਨੂੰ ਵੀ ਪਤਾ ਸੀਗਾ ਕਿ ਲੱਖਾਂ ਹੈਕਟਰ ਨਹੀਂ ਕਿਸੇ ਨੇ ਬੀਜਣੇ।
ਕੋਈ ਫਿਗਰ ਦੇ ਦਿਓ। ਕਿੰਨੇ ਹੋਏ?
ਹਜ਼ਾਰਾਂ ਚ ਹੈ।
ਕਿੰਨਾ?
ਮੈਂ ਤੁਹਾਨੂੰ ਡਿਟੇਲ ਦੇ ਨਹੀਂ, ਮੈਂ ਇੱਦਾਂ ਕਹਿਣਾ ਬੜਾ ਮੁਸ਼ਕਿਲ ਹੈ, ਡਿਟੇਲ ਬਣਾ ਰਿਹਾ। ਚਲੋ ਜੀ, ਜਿਹਨੇ ਮੱਕੀ ਬੀਜੀ ਆ, ਅਸੀਂ ਉਹਦੀ ਮੱਕੀ ਦਾ ਦਾਣਾ ਦਾਣਾ ਚੱਕਾਂਗੇ, MSP ਤੇ ਚੱਕਾਂਗੇ ਔਰ ਘਰੋਂ ਘਰ ਜਾ ਕੇ ਉਹਨੂੰ ਚਿੱਠੀ ਵੀ ਦੇ ਕੇ ਆਉਣਗੇ ਮੇਰੇ ਵੱਲੋਂ ਕਿ ਭਾਈ ਆਹ ਚਿੱਠੀ ਆ, ਗਰੰਟੀ ਆ, ਚੌਵੀ ਸੌ ਰੁਪਏ ਦੇਵਾਂਗੇ ਤੇ ਤੇਰੀ ਮੱਕੀ ਚੱਕਾਂਗੇ, ਫਲਾਨੀ ਮੰਡੀ ਚੋਂ ਚੱਕਾਂਗੇ। ਠੀਕ ਹੈ ਨਾ ਜੀ? ਹਾਲੇ ਸਕੈਟਰਡ ਆ, ਬਹੁਤ ਵੱਡਾ ਏਰੀਆ ਨਹੀਂ। ਲੋਕਾਂ ਨੇ ਟਰਾਈ ਕਰਨੀ ਸੀ, ਉਹਨਾਂ ਨੇ ਟਰਾਈ ਕਰ ਲਈ ਕੁਛ ਨੇ। ਮਤਲਬ ਮੈਂ ਇੱਕ ਗੱਲ ਤੁਹਾਨੂੰ ਦੱਸਣੀ ਚਾਹਾਂਗਾ ਕਿ ਪੰਜਾਹ ਹਜ਼ਾਰ ਰੁਪਏ ਨੂੰ ਜਿਹੜੀ ਹਰੀ ਮੱਕੀ ਸੀ ਨਾ, ਉਹਨਾਂ ਨੇ ਚਾਰੇ 'ਚ ਸੁੱਟ ਦਿੱਤੀ, ਉਹਦੇ 'ਚ ਉਹਦਾ ਲੱਗਾ ਕੁਝ ਨਹੀਂ ਤੇ ਚਾਲੀ ਹਜ਼ਾਰ ਰੁਪਏ ਬਚਤ ਫਿਰ ਵੀ ਹੋ ਗਈ। ਝੋਨਾ ਪਾਲੂਗਾ, ਕਰੂਗਾ, ਹਾਂਜੀ, ਖਾਦ ਪਾਊਗਾ, ਇਹ ਕਰੂਗਾ, ਉਹਨੂੰ ਪੰਜਾਹ ਹਜ਼ਾਰ ਰੁਪਏ ਦੀ ਮੱਕੀ ਮੰਡੀ 'ਚ ਜਾ ਕੇ ਉਹਨੇ ਸੁੱਟਿਆ ਨੇ ਹਰੀ। ਹੁਣ ਉਹ 'ਚ ਅਰਲੀ ਇਹ ਹੁਸ਼ਿਆਰਪੁਰ ਏਰੀਏ 'ਚ ਜ਼ਿਆਦਾ, ਬਲਾਚੌਰ, ਹੁਸ਼ਿਆਰਪੁਰ, ਤੇ ਉਹਦੇ 'ਚ ਉਹ ਵੇਲੇ ਸਿਰ ਆਪਣਾ ਮਟਰ ਜਾਂ ਆਲੂ ਲਾਏਗਾ, ਅਰਲੀ ਆਲੂ। ਕਮਿੰਗ ਬੈਕ ਟੂ ਮੰਤਰੀ ਜੀ ਗੋਇਲ ਸਾਹਿਬ, ਗੋਇਲ ਸਾਹਿਬ ਦੀ ਇੱਕ ਸਟੇਟਮੈਂਟ ਜਿਹੜੀ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਦਿੱਤੀ ਕਿ ਪੰਜਾਬ ਸਰਕਾਰ ਨੇ ਪਿਛਲੀ ਵਾਰ ਪੰਜਾਹ ਪਚਵੰਜਾ ਪਰਸੈਂਟ, ਕਿੰਨੇ ਪਰਸੈਂਟ ਪਾਣੀ ਯੂਟਿਲਾਈਜ਼ ਕੀਤਾ, ਇਸ ਵਾਰ ਚੁਹੱਤਰ ਪਰਸੈਂਟ ਕਰ ਲੈਣਗੇ। ਮੈਂ ਕਹਿੰਦਾ ਕਿ ਇਹ ਪਾਣੀ ਅਸੀਂ ਹੰਡਰਡ ਪਰਸੈਂਟ ਯੂਟਿਲਾਈਜ਼ ਕਰਦੇ ਸੀਗੇ। ਕਿਵੇਂ ਕਰਦੇ ਸੀਗੇ ਕਿ ਇਹ ਤੋਂ ਪਹਿਲਾਂ ਜਿਹੜਾ ਨਰਮਾ ਹੁੰਦਾ ਸੀ ਨਾ ਜੀ, ਉਹਨੂੰ April, ਮਈ, ਜੂਨ ਜਦ ਤੱਕ ਬਰਸਾਤਾਂ ਨਹੀਂ ਆਉਣੀਆਂ ਸੀਆਂ, ਅਸੀਂ ਇਹ ਨਹਿਰੀ ਪਾਣੀ ਉਹਦੇ 'ਚ ਇਸਤੇਮਾਲ ਕਰਦੇ ਸੀ। ਕਮੀਆਂ ਉਦੋਂ ਵੀ ਰਹਿੰਦੀਆਂ ਹੋਣਗੀਆਂ, ਮੈਂ ਨਹੀਂ ਕਹਿੰਦਾ, but at the same time
ਮੰਤਰੀ ਜੀ ਦਾ ਵਿਧਾਨ ਸਭਾ ਸਟੇਟਮੈਂਟ ਦੇਣਾ ਕਿ ਚੁਹੱਤਰ ਪਰਸੈਂਟ ਪਾਣੀ ਇਸਤੇਮਾਲ ਕਰਾਂਗੇ, ਇਹ ਬੜਾ ਡੇਂਜਰਸ ਆ। ਉਹ ਡੇਂਜਰ ਨਹੀਂ ਮੈਂ ਹੁਣ ਦੱਸਣਾ ਚਾਹੁੰਦਾ, ਆਪਣਾ ਕੇਸ ਵੀਕ ਨਹੀਂ ਕਰਨ ਦੀ ਲੋੜ ਸਾਨੂੰ। ਹੁਣ ਗੱਲ ਇਹ ਆ ਕਿ ਵੀ ਇਹਨੂੰ ਹੰਡਰਡ ਪਰਸੈਂਟ ਕਿਵੇਂ ਯੂਟਿਲਾਈਜ਼ ਕਰਨਾ ਵਿਦਆਊਟ ਸਪੈਂਡਿੰਗ ਅ ਸਿੰਗਲ ਰੁਪੀ। ਦੇਖੋ, ਮਾਰਚ ਦੇ ਵਿੱਚ, ਫਰਵਰੀ ਦੇ ਫਸਟ ਵੀਕ 'ਚ ਮੈਂ ਬਰਸਾਤੀ ਮੱਕੀ ਦੇ ਹੱਕ 'ਚ ਆ, ਸਪਰਿੰਗ ਮੱਕੀ ਦੇ ਮੈਂ ਉਲਟ ਆ। ਲੇਕਿਨ ਜੇ ਸਾਡਾ ਪਾਣੀ ਵੇਸਟ ਹੋ ਰਿਹਾ ਤੇ ਸਪਰਿੰਗ ਮੱਕੀ ਜਿਸ ਇਲਾਕੇ ਦੇ ਵਿੱਚ ਪਾਣੀ ਦੀ ਅਵੇਲੇਬਿਲਟੀ ਹੈ ਨਹਿਰੀ ਦੀ,
without using the tubewell water, ਸਾਨੂੰ ਪਲਾਨ ਕਰਨਾ ਚਾਹੀਦਾ ਕਿ ਵੀ ਇਫੈਕਟਿਵ ਯੂਟਿਲਾਈਜੇਸ਼ਨ ਆਫ ਵਾਟਰ ਹੋਵੇ, ਸਪਰਿੰਗ ਮੱਕੀ ਬੀਜੀ ਜਾਵੇ। ਕਰੀਬ ਕਰੀਬ ਪਚਾਨਵੇਂ ਹਜ਼ਾਰ ਤੋਂ ਲੈ ਕੇ ਇੱਕ ਲੱਖ ਦਸ ਹਜ਼ਾਰ ਰੁਪਏ ਤਾਈਂ ਦਾ ਵੱਟੀ ਹੁੰਦੀ ਹੈ ਜ਼ਿਮੀਂਦਾਰ ਨੂੰ ਸਪਰਿੰਗ ਮੱਕੀ ਦੇ ਵਿੱਚ, ਚਾਲੀ, ਪੰਤਾਲੀ, ਪੰਜਾਹ ਕੁਇੰਟਲ ਤਾਈਂ ਵੀ ਨਿਕਲਦੀ ਆ। ਸੋ ਸਾਨੂੰ ਪਾਣੀ ਦੀ ਇੱਕ ਇੱਕ ਡ੍ਰੌਪ ਯੂਜ਼ ਕਰਨੀ ਚਾਹੀਦੀ ਆ। ਜ਼ਿਮੀਂਦਾਰ ਦੀ ਕਣਕ ਦੇ ਬਨਿਸਬਤ ਜੇ ਅਸੀਂ ਮੱਕੀ ਬੀਜੀਏ ਤਾਂ ਆਮਦਨ ਦੁੱਗਣੀ ਢਾਈ ਗੁਣੀ ਆ। ਸੋ ਲੈਟ ਦੀ ਫਾਰਮਰ ਅਸੀਂ ਗਾਈਡ ਕਰੀਏ। That is where university is there, government is there. ਇਹ ਮੈਨੂੰ ਕਹਿਣ ਦੀ ਲੋੜ ਨਹੀਂ ਪੈਣੀ ਚਾਹੀਦੀ ਸੀ, ਲੇਕਿਨ ਮੈਂ ਜਦੋਂ ਚੁਹੱਤਰ ਪਰਸੈਂਟ ਦਾ ਇਹਨਾਂ ਦਾ ਬਿਆਨ ਪੜ੍ਹਿਆ, ਮੈਨੂੰ ਬੜਾ ਚੁਭਿਆ ਔਰ ਮੈਂ ਵਿਧਾਨ ਸਭਾ ਦੇ ਵਿੱਚ ਵੀ ਕਿਹਾ, ਮੈਂ ਕਿਹਾ ਤੁਸੀਂ you are not using
the entire water. ਇਹ ਕਸੂਰ ਕਿਹਦਾ? ਤੁਹਾਡਾ। ਤੇ ਰਾਏ ਰਾਏ ਲੈ ਲਓ ਮੇਰੀ ਕਿ ਇਹ ਬਰਸਾਤੀ ਮੱਕੀ ਦੀ ਜਗ੍ਹਾ ਜਿਹੜੀ ਸਪਰਿੰਗ ਮੱਕੀ, ਇਹਨੂੰ ਵੀ ਪ੍ਰਮੋਟ ਕਰੋ ਜਿੱਥੇ ਨਹਿਰੀ ਪਾਣੀ ਆ। ਟਿਊਬਵੈੱਲਾਂ ਦਾ ਪਾਣੀ ਨਹੀਂ ਲਾਉਣਾ, ਗਰਾਊਂਡ ਵਾਟਰ ਸਾਡੇ ਕੋਲ ਪਹਿਲਾਂ ਹੀ ਘੱਟ ਆ। ਇੱਕ ਤਾਂ ਮੇਰਾ
ਇਹ ਸੁਜੈਸ਼ਨ ਸੀ। ਇੱਕ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਉੱਥੇ ਰੇਜ਼ ਕੀਤਾ ਸੀ ਕੁਐਸਚਨ ਕਿ ਵੀ ਇੱਕ ਹਲਦੀ ਰੋਗ ਆ ਜਿਹੜਾ ਪਾਊਡਰੀ ਪਾਊਡਰ ਜਿਹਾ ਨੂੰ ਸਮਟ ਕਹਿੰਦੇ ਆ, ਯੈਲੋ ਸਮਟ, ਉਹ ਐਸ ਵਾਰ ਕਰੀਬ ਪੱਚੀ ਤੀਹ ਪਰਸੈਂਟ ਇਲਾਕੇ 'ਚ, ਚਾਲੀ ਪਰਸੈਂਟ 'ਚ, ਕਿਸੇ ਨੇ ਕੋਈ ਸਰਵੇ ਦਾ ਕੀਤਾ ਨਹੀਂ, ਮੋਟਾ ਮੋਟਾ ਜਿਹਾ ਉਹ ਆ, ਤੇ ਉਹਦੇ ਨਾਲ ਉਹਦੇ ਨਾਲ ਹਾਂਜੀ ਚਾਈਨਾ ਨਹੀਂ,
ਕਰ ਲੈਣ ਦਿਓ, ਫਿਰ ਡਿਸਕਸ਼ਨ ਚ ਹੋਏਗੀ ਤਾਂ ਸੀਨੀਅਰਸ ਨਹੀਂ ਲੱਗ ਰਹੇ।
ਸਵਾਲ ਬਾਅਦ ਚ ਕਰ ਲਾਂਗੇ।
ਵੇਖੋ ਗੱਲ ਆ ਕਿ ਉਹ ਜਿਹੜਾ ਹਲਦੀ ਰੋਗ ਕਹਿੰਦੇ ਜੇ ਦੇਸੀ ਭਾਸ਼ਾ 'ਚ, ਹਾਂਜੀ, ਤੇ ਹਲਦੀ ਰੋਗ ਲੱਗਣ ਨਾਲ ਬੰਦੇ ਦੀ ਯੀਲਡ, ਝੋਨੇ ਦੀ ਕ੍ਰੌਪ ਦੀ ਯੀਲਡ ਵੀ ਘਟੀ ਆ, ਤੇ ਜਿਵੇਂ ਹੁਣ ਬਰਸਾਤਾਂ ਪੈ ਰਹੀਆਂ ਉਹ ਡਿਸਕਲਰ ਵੀ ਹੋਊਗਾ। ਇਹ ਬੜਾ ਸੀਰੀਅਸ ਮੁੱਦਾ ਕਿ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਪਿਛਲੇ ਸਾਲ ਕਿਸੇ ਨੇ ਮੂੰਹ ਨਹੀਂ ਖੋਲਿਆ। ਮੈਂ ਐਡਵਾਂਸ 'ਚ ਦੱਸਣਾ ਚਾਹੁੰਦਾ ਕਿ ਝੋਨਾ ਘੱਟ ਰੇਟ ਤੇ ਵਿਕੇਗਾ, ਸਰਕਾਰ ਨੂੰ ਸੁਚੇਤ ਰਹਿਣਾ ਚਾਹੀਦਾ, MSP ਜ਼ਿਮੀਂਦਾਰ ਨੂੰ ਮਿਲਣੀ ਚਾਹੀਦੀ ਆ, ਇਹਦੇ 'ਚ ਕੋਈ ਕੁਤਾਹੀ ਨਹੀਂ ਹੋਣੀ ਚਾਹੀਦੀ। ਜੇ ਕੁਤਾਹੀ, ਚਲੋ ਪਿਛਲੇ ਸਾਲ ਤੱਕ ਕੋਈ ਬੋਲਿਆ ਹੀ ਨਹੀਂ ਐਂਡ ਬੜੇ ਆਰਾਮ ਨਾਲ ਪਾਸ ਹੋ ਗਿਆ, ਅਗਲੇ ਨੇ ਕੱਟ ਲਾ ਦਿੱਤੀ ਕਿ ਭਾਈ ਤੈਨੂੰ ਪੰਦਰਾਂ ਪਰਸੈਂਟ ਮੋਇਸਚਰ ਤੇਰਾ ਵੱਧ ਆ, ਤੇਰਾ ਡਿਸਕਲਰ ਆ, ਤੈਨੂੰ ਪੰਦਰਾਂ ਪਰਸੈਂਟ ਦੀ ਕੱਟ ਲਾਉਣੀ ਆ, ਤੇ ਉਹਨਾਂ ਉਹਨੇ ਕੁਇੰਟਲ ਹੀ ਘਟਾ ਦਿੱਤੇ। ਤੇ ਇਹ ਪ੍ਰਥਾ ਇਸ ਵਾਰ ਨਹੀਂ ਚੱਲਣੀ ਚਾਹੀਦੀ। ਸਰਕਾਰ should prepare and take immediate action on this.